ਪੂਰੇ ਹੀ ਪੰਜਾਬ ਭਰ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਸੰਗਤਾਂ ਦੇ ਵੱਲੋਂ ਵੱਖ-ਵੱਖ ਲੰਗਰ ਲਗਾਏ ਗਏ ਨੇ। ਤਾਂ ਉੱਥੇ ਹੀ ਅਸੀਂ ਅੱਜ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਾਹਰ ਪਹੁੰਚੇ ਹਾਂ, ਜਿੱਥੇ ਕਿ ਸੰਗਤਾਂ ਦੇ ਵੱਲੋਂ ਲੰਗਰ ਜਿਹੜੇ ਨੇ ਉਹ ਲਗਾਏ ਗਏ ਨੇ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਜਿਹੜਾ ਮੇਲਾ ਵਾ ਉਹ ਲੱਗਾ ਹੋਇਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇ ਵੱਲੋਂ ਵੱਖ-ਵੱਖ ਲੰਗਰ ਨੇ ਉਹ ਲਗਾਏ ਗਏ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਗੰਨੇ ਦਾ ਰਸ ਜਿਹੜਾ ਉਹ ਕੱਢਿਆ ਜਾ ਰਿਹਾ, ਤਾਂ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਛਕਣ ਦੇ ਲਈ ਪਹੁੰਚੀਆਂ ਹੋਈਆਂ ਨੇ। ਤਾਂ ਗੱਲਬਾਤ ਵੀ ਕਰਦੇ ਹਾਂ। ਤਾਂ ਪਹਿਲਾਂ ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਜਸਬੀਰ ਸਿੰਘ ਹੈ ਜੀ।
ਹਾਂਜੀ, ਕਿਹੜੀ ਸੁਸਾਇਟੀ ਆ ਜੀ ਤੁਹਾਡੀ?
ਸਾਡੇ ਇਹ ਸਰਬ ਸੇਵਕ ਜਥਾ ਜੀ, ਜਿਹੜਾ ਹਰ ਐਤਵਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਹਰ ਚੁਪਹਿਰੇ ਦੇ ਜਿਹੜੀ ਸੇਵਾ ਨਿਭਾਉਂਦੇ ਆ।
ਹਾਂਜੀ, ਤੇ ਬਾਬਾ ਜੀ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਲੈ ਕੇ ਕਿਹੜੇ ਕਿਹੜੇ ਲੰਗਰ ਨੇ ਉਹ ਜਿਹੜੇ ਤੁਹਾਡੇ ਵੱਲੋਂ ਲਗਾਏ ਗਏ ਨੇ?
ਧੰਨ ਧੰਨ ਬਾਬਾ ਦੀਪ ਸਿੰਘ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਪਰਸੋਂ ਰੋਜ਼ ਤੋਂ ਲੈ ਕੇ ਜਿਹੜੇ ਗੰਨੇ ਦੇ ਰੋਹ ਦੇ ਲੰਗਰ ਲਾਏ ਗਏ ਆ, ਵਿੱਚ ਕੱਲ੍ਹ ਦੇ ਤਰੀਕ ਦੇ ਛੱਬੀ ਜਨਵਰੀ ਨੂੰ ਸੈਂਡਵਿਚ ਦੇ ਲੰਗਰ ਸੀ, ਅੱਜ ਸਤਾਈ ਜਨਵਰੀ ਨੂੰ ਰੋਹ ਦੇ ਨਾਲ ਗਰਮ ਦੁੱਧ ਤੇ ਨਾਲ ਪਕੌੜੇ ਦੇ ਲੰਗਰ।
ਤੇ ਕਿੰਨੇ ਵਜੇ ਤੋਂ ਜਿਹੜੀ ਸ਼ੁਰੂਆਤ ਆ ਉਹ ਕੀਤੀ ਗਈ ਆ ਲੰਗਰ ਦੀ ਜੀ?
ਜਿਹੜੀ ਇਹ ਲੰਗਰ ਦੀ ਸ਼ੁਰੂਆਤ ਹੈ ਜੀ, ਇਹ ਸਵੇਰ ਤਕਰੀਬਨ ਸੱਤ ਸਾਢੇ ਸੱਤ ਵਜੇ ਚਾਲੂ ਕਰ ਦਿੱਤੇ ਗਏ।
ਤੇ ਕਿੰਨੇ ਵਜੇ ਤੱਕ ਜਿਹੜੇ ਲੰਗਰ ਨੇ ਉਹ ਚੱਲਦੇ ਰਹਿਣਗੇ?
ਅਸੀਂ ਇਹ ਰਾਤ ਨੂੰ ਲਗਭਗ ਨੌ ਦਸ ਵਜੇ ਦੇ ਗਿਆਰਾਂ ਵਜੇ ਤੱਕ ਜਿਹੜਾ ਲੰਗਰ ਉਹਨੂੰ ਚਾਲੂ ਰੱਖਦੇ।
ਤਾਂ ਹੋਰ ਕੀ ਕੀ ਲਗਾਇਆ ਗਿਆ? ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਬਿਲਕੁਲ ਸਾਹਮਣੇ ਅੱਖਾਂ ਦਾ ਫ੍ਰੀ ਚੈੱਕਅਪ ਵੀ ਹੋ ਰਿਹਾ ਹੈ, ਤਾਂ ਤੁਹਾਡੇ ਵੱਲੋਂ ਲੰਗਰ ਲਗਾਏ ਗਏ ਨੇ, ਪਕੌੜੇ ਵੀ ਜਿਹੜੇ ਨੇ ਉਹ ਤਿਆਰ ਬਰ ਤਿਆਰ ਕੀਤੇ ਜਾ ਰਹੇ ਨੇ ਨਾਲ ਦੇ ਨਾਲ।
ਹਾਂਜੀ, ਇੱਥੇ ਨਾਲ ਸਾਡੀ ਸੁਸਾਇਟੀ ਵੱਲੋਂ ਜਿਹੜੇ ਅੱਖਾਂ ਦਾ ਫ੍ਰੀ ਚੈੱਕਅਪ ਆ, ਨਾਲ ਫ੍ਰੀ ਆਪਰੇਸ਼ਨ ਆ, ਜੇ ਕੋਈ ਲੋੜਵੰਦ ਨੂੰ ਕੋਈ ਦਵਾ ਦਾਰੂ ਦੀ ਵੀ ਲੋੜ ਆ, ਸਾਰਾ ਕੁਝ ਫ੍ਰੀ ਆ ਜੀ। ਸਾਰੇ ਗਰੀਬ ਜਨਤਾ ਵਾਸਤੇ ਜੋ ਵੀ ਲੋੜ ਆ ਫ੍ਰੀ ਆ।
ਤਾਂ ਸੰਗਤਾਂ ਨੂੰ ਕੀ ਮੈਸੇਜ ਹੈ ਜੀ ਤੁਹਾਡੇ ਵੱਲੋਂ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਲੈ ਕੇ?
ਅਸੀਂ ਤਾਂ ਇਹ ਬ- ਬੇਨਤੀ ਕਰਦੇ ਹਾਂ ਵੀ ਜਿੰਨੀ ਵੀ ਸੰਗਤ ਆ ਦੂਰ ਦੁਰੇਡੇ ਦੀ, ਸਾਰੀ ਧੰਨ ਧੰਨ ਬਾਬਾ ਦੀਪ ਸਿੰਘ ਦੇ ਦਰ ਤੇ ਜ਼ਰੂਰ ਹਾਜ਼ਰੀਆਂ ਭਰੋ ਤੇ ਮਨ ਦੀਆਂ ਪੂਰੀਆਂ ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰੋ।
ਆ ਬਿਲਕੁਲ ਤੁਸੀਂ ਵੇਖਿਆ ਕਿ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜ਼ਰੂਰ ਹੁੰਮ ਹੁਮਾ ਕੇ ਬਾਬਾ ਦੀਪ ਸਿੰਘ ਜਨਮ ਦਿਹਾੜੇ ਨੂੰ ਲੈ ਕੇ ਪਹੁੰਚਣ। ਤਾਂ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ ਮਹਿਤਾ ਜੀ, ਮੈਂ ਸ਼ਹੀਦ ਬਾਬਾ ਦੀਪ ਸਿੰਘ ਮਾਰਕੀਟ ਦਾ ਪ੍ਰਧਾਨ ਆ। ਇਹ ਪ੍ਰੇਮੀ ਬਾਬਾ ਦੀਪ ਸਿੰਘ ਸੇਵਕ ਜਥਾ ਦੇ ਮੈਂਬਰ ਨੇ। ਇਹ ਹਰ ਸਾਲ ਆ ਕੇ ਇੱਥੇ ਲੰਗਰ ਲਾਉਂਦੇ ਨੇ, ਬੜੀ ਹੁੰਮ ਹੁਮਾ ਕੇ ਲਾਉਂਦੇ ਨੇ। ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਤੇ ਸਮੂਹ ਪ- ਸੰਗਤ ਵੱਲੋਂ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ। ਬਾਕੀ ਇਹ ਸੰਗਤਾਂ ਨੂੰ ਬੇਨਤੀ ਹੈ ਕਿ ਕਿਹਨਾਂ ਹੁੰਦਾ ਵੇ ਇਹਨਾਂ ਦਾ ਸਹਿਯੋਗ ਕਰੋ ਹਰ ਪ੍ਰਕਾਰ ਨਾਲ। ਰੋਹ ਦਾ ਲੰਗਰ ਚੱਲ ਰਿਹਾ ਹੈ, ਦੁੱਧ ਪਕੌੜਿਆਂ ਦਾ ਲੰਗਰ ਚੱਲ ਰਿਹਾ ਹੈ, ਇਹਨਾਂ ਵੱਲੋਂ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਵੀ ਲਗਾਇਆ ਗਿਆ ਹੋਇਆ। ਸੋ ਇਸ ਕਰਕੇ ਕਿਹਨਾਂ ਹੁੰਦਾ ਵਾ ਸਾਰੀਆਂ ਸੰਗਤਾਂ ਨੂੰ ਇੱਕ ਵਾਰੀ ਫੇਰ ਲੱਖ ਲੱਖ ਵਧਾਈ ਬਾਬਾ ਦੀਪ ਸਿੰਘ ਜਨਮ ਦਿਹਾੜੇ ਦੀ। ਸਾਰੇ ਪਰਿਵਾਰਾਂ ਦੇ ਸੁੱਖ ਸ਼ਾਂਤੀ ਬਖਸ਼ਣ ਬਾਬਾ ਦੀਪ ਸਿੰਘ। ਧੰਨ ਧੰਨ ਬਾਬਾ ਦੀਪ ਸਿੰਘ ਮਿਹਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ, ਫਿਲਹਾਲ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਉਹ ਚੁਪਹਿਰੇ ਸਾਹਿਬ ਨੂੰ ਲੈ ਕੇ ਐਤਵਾਰ ਦੇ ਐਤਵਾਰ ਲੰਗਰ ਜਿਹੜੇ ਨੇ ਉਹ ਲਗਾਉਂਦੇ ਨੇ। ਤਾਂ ਅੱਜ ਉਹਨਾਂ ਦੇ ਵੱਲੋਂ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਲੈ ਕੇ ਜਿਹੜੇ ਲੰਗਰ ਨੇ ਉਹ ਲਗਾਏ ਗਏ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਨੌਜਵਾਨ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਵੱਲੋਂ ਜਿਹੜੀ ਆਪਣੀ ਆ ਸੇਵਾ ਉਹ ਕੀਤੀ ਜਾ ਰਹੀ ਹੈ। ਤਾਂ ਗੰਨੇ ਦਾ ਰਸ ਜਿਹੜਾ ਕੱਢਣ ਦਾ ਕੰਮ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਭਾਜੀ, ਕਿੰਨਾ ਕੁ ਜਿਹੜਾ ਗੰਨਾ ਵਾ ਅੱਜ ਇੱਥੇ ਤੁਸੀਂ ਲੈ ਕੇ ਪਹੁੰਚੇ ਹੋ?
ਇਹ ਜੀ ਜਿਹੜਾ ਗੰਨਾ, ਇਹ ਲਗਭਗ ਅਸੀਂ ਛੇ ਸੌ ਕੁਇੰਟਲ ਗੰਨਾ ਜਿਹੜਾ ਇੱਥੇ ਅੱਜ ਸ਼ਾਮ ਤੱਕ ਜਿਹੜਾ ਉਹ ਸਾਡਾ ਕੰਪਲੀਟ ਹੋ ਜਾਊਗਾ ਜੀ।
ਤਾਂ ਸਾਰਾ ਦਿਨ ਰਸ ਜਿਹੜਾ ਵਾ ਉਹ ਸੰਗਤ ਦੇ ਵਿੱਚ ਵਰਤਾਇਆ ਜਾਏਗਾ ਜੀ?
ਹਾਂਜੀ ਹਾਂਜੀ ਬਿਲਕੁਲ ਜੀ, ਪੂਰਾ ਦਿਨ ਲੈ ਕੇ ਰਾਤ ਤੱਕ ਜਿੰਨਾ ਵੀ ਰਸ ਸੰਗਤ ਦੇ ਵਿੱਚ ਵਰਤਾਇਆ ਜਾਂਦਾ ਜੀ।
ਤਾਂ ਲਗਾਤਾਰ ਤੁਹਾਡੇ ਵੱਲੋਂ ਵੱਖ-ਵੱਖ ਲੰਗਰ ਜਿਹੜੇ ਨੇ ਉਹ ਲਗਾਏ ਜਾਂਦੇ ਨੇ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਾਹਰ।
ਹਾਂਜੀ ਬਿਲਕੁਲ ਜੀ, ਬਿਲਕੁਲ, ਹਰ ਐਤਵਾਰ ਵੀ ਲੰਗਰ ਚੱਲਦੇ ਆ ਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇ ਵੱਲੋਂ ਸੇਵਾ ਜਿਹੜੀ ਆ ਉਹ ਨਿਭਾਈ ਜਾ ਰਹੀ ਹੈ। ਇੱਕ ਪਾਸੇ ਗੰਨੇ ਦਾ ਜਿਹੜਾ ਵਾ ਰਸ ਆ ਉਹ ਕੱਢਿਆ ਜਾ ਰਿਹਾ, ਤੇ ਦੂਸਰੇ ਪਾਸੇ ਛਾਣ ਕੇ ਉਹ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇ ਕੋਲ ਲੈ ਕੇ ਪਹੁੰਚਦੇ ਪਏ ਨੇ। ਤਾਂ ਲਗਾਤਾਰ ਤਸਵੀਰ ਤੁਹਾਨੂੰ ਸਾਂਝੀ ਕਰਦੇ ਪਏ ਕਿ ਜਿਹੜਾ ਗੰਨੇ ਦਾ ਰਸ ਆ ਉਹ ਕੱਢਣ ਦਾ ਕੰਮ ਜਿਹੜਾ ਨੌਜਵਾਨਾਂ ਦੇ ਵੱਲੋਂ ਕੀਤਾ ਜਾ ਰਿਹਾ, ਤਾਂ ਉਸਦੀ ਤਸਵੀਰ ਤੁਹਾਨੂੰ ਸਾਂਝੀ ਕਰਦੇ ਪਏ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਨੇ ਉਹ ਸੇਵਾ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਉਹਨਾਂ ਦੇ ਵੱਲੋਂ ਜਿਹੜੀ ਸੇਵਾ ਵਾ ਉਹ ਨਿਭਾਈ ਜਾ ਰਹੀ ਆ। ਤਾਂ ਛੇ ਸੌ ਕੁਆਂਟਲ ਜਿਹੜਾ ਗੰਨਾ ਉਹ ਲੈ ਕੇ ਅਤੇ ਪਹੁੰਚੇ ਹੋਏ ਨੇ ਨੌਜਵਾਨ, ਤਾਂ ਉਹਨਾਂ ਦੇ ਵੱਲੋਂ ਜਿਹੜਾ ਪੂਰੀ ਸੇਵਾ ਕੀਤੀ ਜਾ ਰਹੀ ਹੈ। ਤਾਂ ਗੰਨੇ ਦਾ ਰਸ ਕੱਢਣ ਦਾ ਕੰਮ ਕੀਤਾ ਜਾ ਰਿਹਾ, ਤਾਂ ਦੂਸਰੇ ਪਾਸੇ ਜਿਹੜਾ ਗੰਨੇ ਦਾ ਰਸ ਆ ਉਹ ਇਸ ਟੈਂਕਰ ਦੇ ਵਿੱਚ ਆ ਰਿਹਾ, ਤਾਂ ਉਸ ਤੋਂ ਬਾਅਦ ਛਾਣ ਕੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ, ਤਾਂ ਉਹਨਾਂ ਨੂੰ ਛਕਾਉਣ ਦਾ ਕੰਮ ਜਿਹੜਾ ਉਹ ਸੰਗਤਾਂ ਦੇ ਵੱਲੋਂ ਕੀਤਾ ਜਾ ਰਿਹਾ, ਜਿਸ ਦੀ ਲਾਈਵ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪਹਿਲਾਂ ਉਹਨਾਂ ਦੇ ਵੱਲੋਂ ਗੰਨੇ ਦਾ ਰਸ ਕੱਢਿਆ ਜਾ ਰਿਹਾ, ਤਾਂ ਦੂਸਰੇ ਪਾਸੇ ਜਿਹੜੇ ਨੌਜਵਾਨ ਨੇ ਉਹ ਗੰਨੇ ਦਾ ਰਸ ਛਕਾਉਣ ਦਾ ਜਿਹੜਾ ਕੰਮ ਆ ਉਹ ਕਰਦੇ ਪਏ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਜਿਹੜਾ ਉਹ ਦਿਖਾਈ ਦੇ ਰਿਹਾ। ਤਾਂ ਛੇ ਸੌ ਕੁਆਂਟਲ ਦੇ ਕਰੀਬ ਜਿਹੜਾ ਗੰਨਾ ਇੱਥੇ ਲੈ ਕੇ ਪਹੁੰਚੇ ਹੋਏ ਨੇ, ਤਾਂ ਉਹ ਤੀ ਜਿਹੜੀ ਆ ਗੰਨੇ ਦੀ ਰਸ ਕੱਢ ਕੇ ਲੰਗਰ ਛਕਾਉਣ ਦਾ ਕੰਮ ਜਿਹੜਾ ਸੰਗਤਾਂ ਦੇ ਵੱਲੋਂ ਕੀਤਾ ਜਾ ਰਿਹਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ ਨੇ। ਤਾਂ ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਤੁਹਾਡੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਜੀ ਇੱਥੇ ਆ ਕੇ?
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗ ਰਿਹਾ ਹੈ ਸੇਵਾ ਕਰਕੇ।
ਤਾਂ ਕਿਹੜੇ ਪਿੰਡ ਤੋਂ ਪਹੁੰਚੇ ਹੋ ਜੀ ਤੁਸੀਂ ਅੱਜ ਇੱਥੇ?
ਅਸੀਂ ਡੇਰਾ ਬਾਬਾ ਨਾਨਕ ਦਾ ਰੋਸਾ ਬਕੀਮਾ ਪਿੰਡ ਹੈ।
ਤਾਂ ਕਿੰਨੇ ਦਿਨ ਤੋਂ ਸੇਵਾ ਜਿਹੜੀ ਆ ਤੁਹਾਡੇ ਵੱਲੋਂ ਨਿਭਾਈ ਜਾ ਰਹੀ ਹੈ ਜੀ ਇੱਥੇ?
ਆਪਾਂ ਜੀ ਪੱਚੀ ਤਰੀਕ ਸ਼ਾਮ ਨੂੰ ਆ ਗਏ ਸੀ, ਛੱਬੀ ਸਤਾਈ ਤੱਕ ਇੱਥੇ ਸੇਵਾ ਕਰ ਰਹੇ ਹਾਂ। ਹਾਂਜੀ।
ਤਾਂ ਕੀ ਕਹਿਣਾ ਚਾਹੁੰਦੇ ਹੋ ਜੀ ਜਿਹੜੀ ਸੇਵਾ ਕੀਤੀ ਜਾ ਰਹੀ ਹੈ ਜੀ ਗੰਨੇ ਦਾ ਰਸ ਦੀ?
ਵਾਹਿਗੁਰੂ ਜੀ, ਬਹੁਤ ਵਧੀਆ। ਬਾਬਾ ਦੀਪ ਸਿੰਘ ਦੇ ਸੇਵਾ ਕਰਦੇ ਤਿੰਨ ਦਿਨ ਹੋ ਗਏ ਆ, ਵੇਲਣੇ ਚੱਲਣ ਡਏ ਆ। ਗੁਰੂ ਕੀਆਂ ਸੰਗਤਾਂ ਆਈ ਜਾਂਦੀਆਂ, ਰਸ ਕੱਢ ਕੇ ਪਿਆਈ ਜਾਂਦੇ ਆ। ਬਹੁਤ ਵਧੀਆ, ਬਹੁਤ ਜ਼ਿਆਦੀ, ਬਹੁਤ ਜ਼ਿਆਦੀ ਜੀ।
ਕਿੰਨੀ ਕੁ ਵੱਡੀ ਗਿਣਤੀ ਦੇ ਸੰਗਤਾਂ ਪਹੁੰਚਦੀਆਂ ਪਈਆਂ ਨੇ ਜੀ?
ਦਿਨ ਰਾਤ ਚੱਲਦਾ ਵੇਲਣਾ ਬਾਬਾ ਜੀ। ਤਿੰਨ, ਹਾਂਜੀ, ਤਿੰਨ ਟਰਾਲੀਆਂ ਲੈ ਕੇ ਆਏ ਗੰਨੇ ਦੀਆਂ ਬਾਬਾ ਜੀ।
ਕਿੱਥੇ ਲੱਗਾ ਜੀ ਅੱਜ?
ਚੱਲੀ ਜਾਂਦਾ, ਜੋਰਾਂ ਤੇ ਕੰਮ ਚੱਲੀ ਜਾਂਦਾ ਬਾਬਾ ਜੀ।
ਤਾਂ ਇਸੇ ਤਰੀਕੇ ਦੇ ਨਾਲ ਹੀ ਸਾਰੀ ਦਿਹਾੜੀ ਜਿਹੜਾ ਲੰਗਰ ਆ ਉਹ ਚੱਲੇਗਾ।
ਬਹੁਤ ਵਧੀਆ ਚੱਲਦਾ ਜੀ, ਬਹੁਤ ਵਧੀਆ ਪ੍ਰੋਗਰਾਮ ਚੱਲਣ ਡਿਆ। ਚਾਹ ਪਕੌੜੇ ਆ, ਰੋਹ ਦਾ ਲ- ਰਸ ਦਾ ਲੰਗਰ ਆ ਜੀ। ਹਾਂਜੀ ਬਾਪ, ਠੀਕ ਠਾਕ।
ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਆ, ਫਿਲਹਾਲ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਅੱਜ ਇੱਥੇ ਪਹੁੰਚੀਆਂ ਹੋਈਆਂ ਨੇ, ਤਾਂ ਉਹਨਾਂ ਦੇ ਲਈ ਜਿਹੜੇ ਲੰਗਰ ਨੇ ਉਹ ਵੱਖ-ਵੱਖ ਲਗਾਏ ਗਏ ਨੇ। ਤਾਂ ਉਸ ਨੂੰ ਲੈ ਕੇ ਲਗਾਤਾਰ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਅੱਜ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਲਈ ਪਹੁੰਚੀਆਂ ਨੇ, ਤਾਂ ਉਸ ਦੀ ਲਾਈਵ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤਾਂ ਇਸੇ ਤਰ੍ਹਾਂ ਹੀ ਹਰ ਇੱਕ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। Jagbani Tv ਦੇ ਲਈ ਸਾਹਿਲ, ਅੰਮ੍ਰਿਤਸਰ।